ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਕਾਲੇ ਕੋਲੇ ਪਹੁੰਚੇ ਹੋਏ ਆ। ਝੋਟੀਆਂ ਦਿਖਾਵਾਂਗੇ ਚਾਰ ਟਿੱਪ ਟੌਪ ਜਮਾਂ, ਤਿੰਨ ਦਿਖਾਵਾਂਗੇ murrha ਚ, ਇੱਕ ਦਿਖਾਵਾਂਗੇ buri jhkti 6 ਦੰਦ ਟੌਪ ਕੁਆਲਿਟੀ ਤੇ ਇੱਕ ਦਿਖਾਵਾਂਗੇ ਕੱਟਾ ਚੰਗੇ ਰਿਕਾਰਡ ਵਾਲਾ, 12 ਕੁ ਮਹੀਨੇ ਦੀ ਉਮਰ ਆ। ਦੇਖਣ ਨੂੰ ਤੁਹਾਨੂੰ ਉਹ ਮੇਰਾ ਖਿਆਲ ਆ ਵੀ ਸਾਲ ਡੇਢ ਸਾਲ ਦੇ ਗੇੜ ਲੱਗੂਗਾ। ਕਿਉਂ ਕਾਲੇ? ਕਿਵੇਂ ਆ ਹੈ?
ਹਾਂ, ਕੱਟਾ ਵਾਲੇ 10 ਮਹੀਨੇ ਦਾ ਉਹ। ਠੀਕ ਠਾਕ ਬਈ, ਪੂਰੀ ਬਹੁਤ ਵਧੀਆ ਐਨ ਚੜ੍ਹਦੀ ਕਲਾ ਚ ਹੈ।
ਚੜ੍ਹਦੀ ਕਲਾ। ਪਹਿਲਾਂ ਕਿਵੇਂ ਰਿਹਾ ਕੰਮ ਆਪਾਂ?
ਪਹਿਲਾਂ ਬਹੁਤ ਵਧੀਆ ਕੰਮ ਰਿਹਾ, ਵਧੀਆ ਮਾਲ ਵਿਕਿਆ, ਚੱਲਦਾ।
ਚੱਲਦਾ ਕੰਮ ਟਿੱਪ ਟੌਪ ਜਮਾ?
ਹਾਂ, ਵਧੀਆ ਹੈ।
ਠੀਕ ਹੈ ਗੱਲ। ਹਾਂ, ਸ਼ਿਕਾਇਤ ਨਾ ਆਵੇ ਬਸ, ਕਹਿਣ ਦਾ ਭਾਵ ਇਹ ਹੁੰਦਾ ਮੇਰਾ ਹਰੇਕ ਵੀਡੀਓ 'ਚ ਹੀ।
ਹਾਂ, ਸ਼ਿਕਾਇਤ ਨਹੀਂ ਆਊਗੀ। ਹਾਂ, ਆਪਣਾ ਮਾਲ ਵੀ ਮਿਲ ਕੇ ਸਾਫ ਸੁਥਰਾ ਹੈ, ਵੀ ਉਹ ਚੀਜ਼ ਨਹੀਂ ਹੈਗਾ ਜਿੰਨਾ ਹੈਗਾ ਆਪਾਂ
ਠੀਕ ਹੈ। ਹਾਂ, ਦੁੱਧ ਜਿਹੜੀ ਥੱਲੇ ਜਿੰਨਾ ਦੁੱਧ ਆ ਤੇ ਜਿੰਨਾ ਬੌਲਾ, ਅੱਧਾ ਕਿਲੋ ਜੇ ਘੱਟ ਦੱਸਦੀ, ਜਦੋਂ ਮਾਲਕ ਆਵੇ ਤਾਂ ਵੱਧ ਜੇ ਉਰੇ ਆ ਕੇ ਘਟੇ ਨਾ।
ਵਾਜੇ ਆਪਣਾ ਪਹਿਲਾਂ ਵੀ ਰਿਕਾਰਡ ਇਹੀ ਰਿਹਾ।
ਠੀਕ ਹੈ ਗੱਲ।
ਹਾਂ,
ਆਇਆ ਬਾਣੀਏ, ਤੋਰ ਦੇ ਆ ਝੋਟੀ। ਇਹਦਾ ਸੂਆ ਕਿਹੜਾ?
ਦੂਜਾ ਸੂਆ ਗੁਰੀ ਇਹਦਾ, 6 ਦੰਦ ਹੈ, ਬਸ ਕੱਟੀਆਂ ਸਾਰੀਆਂ ਮਗਰ ਕੱਟੀਆਂ ਨੇ।
ਦੰਦਾਂ 'ਚ ਨਾਲ ਬੱਚਾ ਕੀ ਆ? ਚਾਰਾਂ ਮੰਗਰੀ।
ਹਾਂ,
ਤੇ ਇਹਦੀ ਕੱਟੀ ਵੀ ਦਿਖਾ ਦੇ ਗੈਰੀ ਓਏ। ਆ ਜਾ, ਪਹਿਲਾਂ ਇਹਦੀ ਕੱਟੀ ਤੇ ਮਾਰ ਦੇ ਕਰੀ ਕਾਲੇ ਖੜੀ ਤੇ ਨਾਲ ਆ ਹੋ ਜਾ ਸਾਈਡ ਨੂੰ। ਨਾਲ ਇਹਦੇ ਆ ਗਈ ਕੱਟੀ। ਕੱਟੀ ਮੇਰਾ ਖਿਆਲ ਆ ਜੈਡ ਬਲੈਕ ਆ ਗਈ ਹੈ ਨਾ, ਥੋੜੀ ਜਿਹੀ ਵਾਈਟ ਆ ਗਈ ਪੂਛ।
ਜੱਡ। ਹਾਂ,
ਕਿੰਨੇ ਦਿਨ ਦਾ ਸੂਆ ਇਹਦਾ?
ਸੂਈ ਨੂੰ ਇਹਨੂੰ 8-7 ਹੋ ਗਏ।
8-9 ਦਿਨ।
ਹਾਂ, 6 ਦੰਦ, 12 ਕਿਲੋ ਦੁੱਧ ਹੋਊਗਾ ਇਹ ਥੱਲੇ ਹੁਣ ਐਨ ਤਿਆਰ।
ਦੰਦਾਂ 'ਚ 6 ਦੰਦ, ਸੂਆ ਦੂਜਾ, ਦੁੱਧ ਹਾਜ਼ਰ ਕਿੰਨਾ? 12 ਕਿਲੋ ਹਾਜ਼ਰ ਆ। ਇੱਕ ਗੱਲ ਦੱਸ ਦੇਣਾ, ਲੈਬ 'ਚ ਇਹਨਾਂ ਦੀਆਂ ਸਾਰੀਆਂ ਦੀਆਂ ਆਪਾਂ ਨੇ ਧਾਰਾਂ ਮਾਰ ਕੇ ਦਿਖਾਈਆਂ ਨੇ, ਬੱਚੇ ਤਕਰੀਬਨ ਲਾਏ ਵੇ ਆ, ਉਹ ਹਿਸਾਬ ਨਾਲ ਇਹਨਾਂ ਦੀ ਜੱਜਮੈਂਟ ਜੀ ਕਰ ਲਿਓ ਤੁਸੀਂ।
ਹਾਂ ਹਾਂ ਹਾਂ,
ਤੇ ਦੁੱਧ ਜਿੰਨਾ ਬਾਈ ਦੱਸੂਗਾ, ਡੰਗ ਦੋ ਡੰਗ ਚਾਰ ਡੰਗ ਬਾਈ ਕੋਲ, ਉਹ ਤੁਸੀਂ ਚੋ ਕੇ ਲੈ ਜਿਓ। ਕਿੰਨਾ ਹਾਜ਼ਰ ਆ ਜੀ ਹੁਣ?
12 ਕਿਲੋ ਗੁਰੀ ਹੁਣ।
12। ਮੈਲੇ ਤਾਂ ਨਹੀਂ ਲੱਗੀ?
ਹਾਂ, ਨਾ ਹਾਲੇ ਤਾਂ ਵੀਰੇ ਸੂਈ ਨੂੰ ਥੋੜੇ ਦਿਨ ਹੋਏ ਨੇ।
ਠੀਕ ਹੈ।
ਹਾਂ,
ਆ ਗਈ ਬਲ ਕੱਦ ਕਾਠ ਵਾਲੀ ਤੇ ਆ ਗਈ ਬਰੀਕ ਜਮਾ, ਐਨ ਬਰੀਕ ਚਮੜੇ ਚ ਆ ਗਈ।
ਬਾਹਲੀ ਬਰੀਕੀ ਹੈ ਝੋਟੀ,
ਚਬਾਈ ਸਾਰੀਆਂ ਦੀ ਧਾਰਾਂ ਮਾਰ ਕੇ ਦਿਖਾਤੀ, ਠੋਸ ਚਬਾਈ ਆ ਜਮਾ।
ਐਨ ਚਬਾਈ ਵੀਰੇ ਵਧੀਆ ਫਸਟ ਕਲਾਸ।
ਤੇ ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਬਾਈ ਪਾਸ ਕਰਕੇ ਲੈ ਜਾਓ ਹਨਾ।
live ਚ ਪਾ ਲਓ ਚਾ, ਕੋਈ ਚੱਕਰ ਨਹੀਂ ਆਪਾਂ ਨੂੰ।
ਕਿੰਨਾ ਕੁ ਦੁੱਧ ਪਾ ਦੂ ਕਾਲੇ ਇਹ?
ਦੁੱਧ ਪਾ ਦੂਗੀ 14-15 ਕਿਲੋ।
14-15 ਕਿਲੋ।
ਹਾਂ
ਲੈ ਚੱਲ ਬਾਈ ਅੰਦਰ ਨੂੰ ਲੈ ਚੱਲ। ਦੁੱਧ ਪਾ ਦੂਗੀ ਬਾਈ ਕਹਿੰਦਾ 14-15, ਕੱਦ ਕਾਠ ਚੰਗਾ, ਓਵਰ ਫੈਟ ਨਹੀਂ ਹੈਗੀ ਕਿਤੋਂ ਵੀ।
ਗੁਰੀ, ਉਹਦਾ ਕੀ ਆ ਹੁਣ? ਹਾਂ, ਬਾਲਾ ਫਿੱਟ ਫਿੱਟ ਹੈ ਜਿਵੇਂ ਨਾ ਉਹਦਾ ਥਣ ਦੀ ਬਰਾਬਰ ਦੀ ਹੋਰ ਹੈ, ਐ ਚਵਾਈ ਚੂਈ ਬਾਲੀ ਓਕੇ ਹੈ, ਜਿਵੇਂ ਵੀ ਨਹੀਂ ਕਿਸੇ ਪਾਸੋਂ ਨਹੀਂ ਉਨੀ ਐਨ ਵੀਰੇ, ਕਿਸੇ ਪਾਸੋਂ ਕੋਈ ਡੰਗ ਵੀ ਜਾਨਵਰ ਕਿਸੇ ਪਾਸੋਂ ਵੀ ਉਨੀ ਨਹੀਂ ਹੈਗਾ।
ਉਹ ਕਬੈਣੀ ਵਾਲਾ ਸਾਈਜ਼ ਥੋੜਾ, ਧਾਰਾਂ ਤਾਂ ਨਹੀਂ ਘੱਟ ਉਹ ਚ, ਬਰਾਬਰ ਨੇ ਸਾਰਿਆਂ ਚ। ਹਾਂ, ਉਹ ਗਰੀ ਹਾਂ ਨੇੜੇ ਲਾ ਕੇ ਦਿਖਾ ਦੇ, ਥੋੜਾ ਜਿਹਾ ਫਰਕ ਪਊਗਾ ਥਣ ਦੇ ਸਾਈਜ਼ ਦਾ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ,
ਧਾਰਾਂ ਬਾਈ ਕਹਿੰਦਾ ਵੱਧ ਘੱਟ ਨਹੀਂ ਹੈਗੀਆਂ ਕਿਸੇ ਵੀ ਪੱਖ ਤੋਂ। ਚਬਾਈ ਦੀ ਹੈਗੀ ਆ 100 ਦੀ 100, ਸਿੰਗ ਓਰੀਜਨਲ ਆ ਗਿਆ ਬਿਲਕੁਲ। 12 ਕਿਲੋ ਅੱਜ ਹਾਜ਼ਰ ਹੈ, ਦੋ ਟਾਈਮ ਚਾਰ ਟਾਈਮ ਤੋਲ ਕੇ ਬਾਈ ਤੋਂ ਲੈ ਜਾਓ। ਨਾਲ ਇਹਦੇ ਹੈਗੀ ਆ ਕੱਟੀ, ਖਰੀਦ ਸਾਰੀ ਹਰਿਆਣੇ ਦੀ।
ਕੱਟੀ ਹਰਿਆਣੇ ਦੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹਦੇ ਆਪਾਂ 1,20,000 ਰੁਪਇਆ ਲੈ ਲਾਂਗੇ,
ਫਿਕਸ ਕਰ ਦੇ ਜਮੀ,
ਇੱਕ 15 ਲੈ ਲਾਂਗੇ ਗੁਰੀ, ਤੇਰੇ ਤੋਂ ਨਹੀਂ ਮੁੜ ਭੱਜਦੇ।
1,15,000 ਦੀ ਹੋਊਗੀ ਇਹ ਝੋਟੀ।
ਹਾਂ,
ਤੇ ਹੁਣ ਮਾਰਦੇ 2 ਨੰਬਰ ਵਾਲੀ, ਤੇ ਪਹਿਲਾਂ ਇਹਦੇ ਸਿੰਗਾਂ ਦੀ ਮਾਰਦੇ ਕਰੀ ਇੱਥੋਂ ਹੋਇਆ ਜਮਾ ਬੰਦ ਸਿੰਗ ਆ ਗਿਆ।
ਸਿੰਘ ਚੂੜੀ ਵਾਲਾ ਸਿੰਘ ਹੈ, ਰੀਜਨਲ ਲਾਈਨ।
ਲੈ ਚੱਲ ਬਾਈ ਇਹਨੂੰ।
ਸਿੰਗ ਜਮਾ ਆਪਾਂ ਕਹਿ ਦਈਏ ਵੀ ਛੱਲੇ ਵਾਲਾ ਸਿੰਗ ਹੈ।
ਛੱਲੇ ਵਾਲਾ ਸੰਗ ਹੈ।
ਬੱਚੇ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਆਹ ਦੁੱਧ ਵੀ ਥੱਲੇ ਤੁਸੀਂ ਦੇਖੋਗੇ, ਲੈਬ 'ਚ ਧਾਰਾਂ ਆਪਾਂ ਦਿਖਾਈਆਂ ਸੀ ਮਾਰ ਕੇ ਸਾਰੀਆਂ ਨੂੰ ਲਾਤੇ ਸੀ ਤਕਰੀਬਨ।
ਹਾਂ, ਬੋਝ ਕੇ ਹਾਂ ਹਾਂ,
ਆਹ ਤੋਰਦੇ ਆ ਇਹਨੂੰ, ਰਿੰਗੇ ਦੀ ਬੰਦ ਕਰ ਲਾ ਬਾਈ। ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਬੰਦ ਕਰ ਲੈ, ਬੰਦ ਕਰ ਲੈ।
ਕੱਦ ਆ ਗਿਆ ਫੁੱਲ ਵੱਡਾ, ਦੰਦਾਂ 'ਚ ਆ ਗਈ ਸਿਰਫ ਦੋ ਦੰਦ, ਚੜਾਈ ਵੀ ਫੁੱਲ ਆ ਉੱਤੋਂ।
ਦੋਏ ਦੰਦ ਹੈ ਜੀ,
ਤੇ ਸਿੰਗ ਤਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਮਿਲਕ ਵਾਲੀ ਵੀ ਆ, ਬਿਊਟੀ ਵਾਲੀ ਵੀ ਆ, ਬੰਦ ਸਿੰਗ ਚ ਆ ਗਈ। ਗੇੜਾ ਦਵਾ ਕੇ ਕੇਰਾ ਰੋਕ ਲਈ, ਇੱਥੋਂ ਦਿਖਾ ਦੇ ਗੇਰੀ, ਬਾਡੀ ਵੀ ਦਿਖਾ ਦੇ, ਆਰਡਰ ਦਾ ਸਾਈਜ਼ ਦਿਖਾ ਦੇ। ਤੇ ਝੋਟੀ ਮੇਰਾ ਖਿਆਲ ਆ ਇਹ ਥੋੜੀ ਜਿਹੀ ਪੂੰਛ ਬਾਈਟ ਆ ਗਈ, ਉਦਾਂ ਸਾਰੀ ਜੈਡ ਬਲੈਕ ਆ। ਇੱਥੇ ਮਾਰ ਦੇ ਤੇ ਕੈਮਰਾ, ਇੱਥੋਂ ਇਹਦੇ ਸਿੰਗ ਦੀ ਜੱਜਮੈਂਟ ਕਰਾ ਦੇ ਉਰੇ ਨੂੰ। ਇੱਥੋਂ ਸੁਭਾਅ ਦੀ ਠੰਡੀ ਆ ਜਮਾ, ਸਿੰਗ ਆ ਗਿਆ ਜਮਾ ਬੰਦ ਆ।
ਚੂੜੀਆਂ ਵਾਲਾ ਸਿੰਗ ਹੈ ਗੁਰੀ ਰੀਝ ਨਾਲ ਐਨ
ਲੈ ਚੱਲ ਦਬਾ ਦੇ ਕਿਹੜਾ ਇਧਰਲੇ ਬੰਨੇ। ਹੁਣ ਇਹਦੀ ਲੰਬਾਈ ਦਿਖਾ ਦੇ ਤੇ ਉੱਤੋਂ ਇਹਦੀ ਆਹ ਬਾਡੀ ਦੀ ਜਿਹੜੀ ਚੜਾਈ ਆ ਇਹ ਚੀਜ਼ ਦਿਖਾ ਦੀ। ਤੇ ਗੁੱਦ ਵਾਲੀ ਝੋਟੀ ਆ ਗਈ, ਜਾਨ ਵਾਲੀ।
ਐਨ ਜਾਨ ਵਾਲੀ ਕੱਟੀ ਹੈ।
ਧਾਰਾਂ ਵਾਰ-ਵਾਰ ਤੁਹਾਨੂੰ ਕਹਿਣਾ ਵੀ ਸਾਰੀਆਂ ਨੇ ਲੈਬ 'ਚ ਮਾਰੀਆਂ ਹੋਈਆਂ, ਪੇਜ ਤੇ ਤੁਸੀਂ ਜਾ ਕੇ ਚੈੱਕ ਕਰ ਲਿਓ ਤੇ ਨੇੜੇ ਆ ਕੇ ਮਾਰ ਕੇ ਲੈ ਜਾਓ ਧਾਰਾਂ। ਕਿੰਨੇ ਦਿਨ ਦਾ ਸੂਆ ਕਾਲੇ?
ਸੂਈ ਨੂੰ ਇਹਨੂੰ ਪੰਜਵਾਂ ਦਿਨ ਹੋ ਗਿਆ ਅੱਜ, ਮਗਰ ਕੱਟੀ ਇਹਦੇ ਵੀ।
ਮਗਰ ਕੀ ਆ? ਕੱਟੀ ਇਹਦੇ ਨਾਲ ਹੈਗੀ ਸੁੱਖ ਨਾਲ ਜੈਡ ਬਲੈਕ ਜਮਾ ਪਿਓਰ murrha, ਜਿਹੜੀ ਆਪਾਂ ਕਹਿੰਦੇ ਨਾ 100 ਦੀ 100, ਉਹ ਸੀ ਕੱਟੀ।
ਹਾਂ, ਪਿਓਰ murrha ਜਿਹੜੀ ਆਪਾਂ ਕਹਿੰਦੇ 100 ਦੀ 100।
ਉਹ ਤੇ ਮਾਰਦੇ ਪੂੰਛ ਵੀ ਉਹਦੀ ਮਤਲਬ ਲੰਬੀ ਨਹੀਂ ਹੈਗੀ ਪੂੰਛ, ਪੂੰਛ ਵੀ ਇੱਥੇ ਤੱਕ ਹੀ ਆ ਗਈ।
ਹਾਂ ਗੁਰੀ ਦੀ ਕੁਦਰਤੀ ਦੇਖ ਲੈ, ਜਾਨਵਰ ਸਾਰੇ ਕੱਟੀ ਵਾਲੇ ਪਾਏ ਨੇ।
ਜਿਵੇਂ ਪਿਓਰ murrha 'ਚ ਦੋ ਕੁ ਵਾਲ ਜ਼ਰੂਰ ਚਿੱਟੇ ਆ ਗਏ, ਪਰ ਕੱਟੀ ਸੁਨੱਖੀ ਬਹੁਤ ਆ ਇਹਦੀ।
ਹਾਂ, ਆਪ ਵੀ ਕੱਟੀ ਹੈ, ਥੱਲੇ ਵੀ ਕੱਟੀ ਹੈ।
ਇਹਦੇ ਥੱਲੇ ਹੁਣ ਕਿੰਨਾ ਦੱਸਿਆ ਹਾਜ਼ਰ, ਕਿੰਨਾ ਕੁ ਹਾਜ਼ਰ ਦੱਸਿਆ ਇਹਦੇ ਥੱਲੇ ਬੋਲਾ?
10 ਕਿਲੋ ਹੈ ਥੱਲੇ ਹੁਣ।
10 ਕਿਲੋ ਹਾਜ਼ਰ ਬੋਲਾ।
ਹਾਂ ਹਾਂ, 14 ਕਿਲੋ ਦੁੱਧ ਪਾ ਦੂਗੀ ਝੋਟੀ ਭੋਲੇ ਹੱਥ ਨਾਲ।
ਕਿੰਨਾ ਦੁੱਧ ਪਾ ਦੂਗੀ ਪੋਲੇ ਹੱਥ ਨਾਲ?
ਗੁਰੀ ਪਤਾ ਕੀ ਹੈ, ਜੇ ਆਪਾਂ ਉਵੇਂ ਊਟ ਪਟਾਂਗ ਬੋਲੀ ਜਾਈਏ, ਇਹਦਾ 18 ਪਾ ਦੂ, 20 ਪਾ ਦੂ, 14 ਕਿਲੋ ਪਹਿਲਣ ਕੱਟੀ ਦੋ ਦੰਦ ਨੂੰ ਬਹੁਤ ਹੈ।
ਪੈਸੇ ਕਿੰਨੇ ਲੈ ਲਾਂਗੇ? ਠੀਕ ਹੈ, ਪੈਸੇ ਕਿੰਨੇ ਲੈ ਲਾਂਗੇ ਇਹਦੇ?
ਹਾਂ, ਇਹਦਾ ਆਪਾਂ 140 140 ਲੈਣਾ ਇਹਦਾ, 40,000।
1,40,000। ਉਹਦੇ ਚੋਂ ਮਾਨਤਾਨ ਹੋ ਜੂ, ਮਾਨਤਾਨ ਛੋਟ ਛੱਪਾ ਹੋ ਜੂਗਾ।
ਹਾਂ, ਮਾਨ ਤਾਨ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ।
ਥੋੜਾ ਪਛਾਂ ਹੋ ਕੇ ਦਿਖਾ ਦੇ ਕਰੀ ਇਹਦੇ ਕੈਮਰੇ ਦੇ ਨਾ ਮਾਰੇ ਪੁੱਛ। ਕੱਦ ਕਾਠ ਦਾ ਇਹਦਾ ਆਈਡੀਆ ਕਰ ਲਿਓ ਉਹਦੇ। ਕੱਦ ਆ ਗਿਆ ਇਹਦਾ ਚੰਗਾ, ਛੋਟਾ ਕੱਦ ਨਹੀਂ ਹੈਗਾ, ਕਿਉਂਕਿ ਜਿਹੜੀ ਦਾ ਦਰਮਿਆਨਾ ਹੋਊਗਾ ਉਹ ਮੈਂ ਤੁਹਾਨੂੰ ਦੱਸ ਦੂੰਗਾ ਵੀ ਇਹਦਾ ਕੱਦ ਦਰਮਿਆਨਾ। ਤੇ ਆਰਡਰ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਇਹ ਮਿਲੂ 1,40,000 ਦੀ, ਮਾਨਤਾਨ ਛੋਟ ਛੱਪਾ ਉਹਦੇ ਚ ਹੋ ਜਾਊਗਾ।
ਹਾਂ, ਮਾਨ ਤਾਨ ਕਰ ਦਾਂਗੇ
ਤੇ ਹੁਣ ਇਹਦੀ ਕੱਟੀ ਦੀ ਮਾਰ ਦੇ ਪਹਿਲਾਂ, ਕੱਟੀ ਹੈ ਇਹਦੇ ਨਾਲ ਵੀ ਡੇਂਜਰ ਆ ਪੂਰੀ।
ਐਨ ਪੂਰੀ ਵੀਰੇ।
ਇਹਦਾ ਸੂਆ ਝੋਟੀ ਦਾ ਕਿੰਨੇ ਦਿਨ ਦਾ ਸੂਆ?
ਦੂਜਾ ਸੂਆ, ਇਹਨੂੰ ਹੋ ਗਏ 14-15 ਦਿਨ।
ਤੋਰ ਦੇ ਬਾਈ ਖੋਲ ਕੇ।
ਮੈਲਾ ਹਾਲੇ ਚੱਲੀ ਨਹੀਂ, 15ਵਾਂ 14ਵਾਂ ਦਿਨ ਸੂਈ,
ਇਹਦੀ ਲੰਬਾਈ ਦਿਖਾ ਦੇ ਕਰੀ ਇੱਥੋਂ। ਓਏ ਟਰੱਕ ਜਿੰਨੀ ਦਾ ਇਹ ਲੰਬੀ ਆ ਗਈ, ਪਰ ਜਿਹੜਾ ਇਹਨੂੰ ਥਣ ਲੱਗਿਆ 1000 ਮੈਂਸ ਮਗਰ ਇੱਕ ਨੂੰ ਲੱਗਿਆ ਹੁੰਦਾ।
ਪੂਰੀ ਫੁੱਲ ਸਾਈਜ਼ ਝੋਟੀ ਹੈ। ਇੱਕ ਇੱਕ ਨੂੰ ਲੱਗਿਆ ਹੁੰਦਾ।
ਤੋਰ ਦੇ ਬਾਈ।
ਅਰ ਚੋਣ ਵੀ ਗੁਰੀ ਤਾਂ ਦੇਖਿਆ ਆਪਾਂ live ਚ ਧਾਰਾਂ ਮਾਰੀਆਂ ਨੇ, ਨਲਕਾ ਹੈ।
ਹੋਊਗਾ 15 ਦਿਨ ਦਾ ਸੂਆ
15 ਦਿਨ ਦਾ ਸੂਆ, 15 ਕਿਲੋ ਦੁੱਧ ਹੈ ਹਾਜ਼ਰ ਹੈ।
ਹਾਜ਼ਰ, ਡੰਗ ਦੋ ਡੰਗ।
ਇਹਨੂੰ live ਚਵਾ ਦਾਂਗੇ। ਜਿਹੜਾ ਬੰਦਾ ਸੱਜਣ ਦੂਰੋਂ ਹੋਇਆ, ਜੇ ਕੋਈ ਲੋਕਲ ਬੰਦਾ ਤਾਂ 2 ਟਾਈਮ 3 ਟਾਈਮ ਚੋ ਕੇ ਆਪਣੇ ਘਰੋਂ ਲੈ ਜੇ।
ਹਾਂਜੀ, ਤੇ ਆ ਗਈ ਪੂੰਛ ਤੱਕ ਜੈਡ ਬਲੈਕ ਜਮਾ।
ਹਾਂ,
ਦੇਖ ਲਾ ਹੁਣ 14 ਕਹਦੇ,
ਨਾ ਨਾ, 15 ਤੋਂ ਪੌਣੇ 15 ਨਹੀਂ ਹੋਊਗਾ, ਮਹਾ ਜਮੀ ਵੀ ਨਹੀਂ।
ਔਖਾ ਨਾ ਹੋ ਜੇ ਕੰਮ। ਚਬਾ ਦਾਂਗੇ
ਆਪਾਂ ਉਹ ਨਹੀਂ ਹੈਗਾ ਵੀ 18 ਕਿਲੋ 20 ਕਿਲੋ, ਆਪਾਂ ਪਹਿਲੇ ਹੀ ਫਿਕਸ 15 ਕਿਲੋ ਹੈ। 15 ਦਿਨ ਹੋਏ ਨੇ, ਮੈਲਾ ਚੱਲੀ ਨਹੀਂ ਹਲੇ ਝੋਟੀ।
ਦੋ ਟਾਈਮ ਚਾਰ ਟਾਈਮ, ਵੀਡੀਓ ਕਾਲ ਤੇ ਚਬਾ ਦੇਗਾ ਦੂਰ ਵਾਲੇ ਨੂੰ।
ਐਨ ਚਵਾ ਕੇ ਲੈ ਜੇ, ਚੋ ਕੇ ਲੈ। ਵੀਡੀਓ ਕਾਲ ਤੇ ਦੂਰ ਵਾਲੇ ਸੱਜਣ ਨੂੰ ਵੀਡੀਓ ਕਾਲ ਤੇ ਚਵਾ ਦਾਂਗੇ। ਜੇ ਕੋਈ ਲਵੇ ਲਾਣੇ ਦਾ ਤਾਂ ਘਰੋਂ ਚੋ ਕੇ ਲੈ ਜੇ ਦੋ ਟਾਈਮ।
ਹਾਂਜੀ, ਚਬਾਈ ਦਾ ਦੀ ਧਰਤੀ 'ਚ ਮੋਗੇ ਕਰ ਦੂ ਉਧਰੋਂ, ਬੇਫਿਕਰ ਰਹੋ ਤੁਸੀਂ।
ਹਾਂ,
ਤੇ ਆ ਗਿਆ ਕੱਦ ਇਹਦਾ ਫੁੱਲ ਵੱਡਾ, ਲੰਬੀ ਵੀ ਫੁੱਲ ਆ। ਆ ਗਈ ਝੋਟੀ ਸਾਰੀ ਜੈਡ ਬਲੈਕ ਪਿਓਰ murrha ਚ, ਤੇ ਨਾਲ ਵੀ ਇਹਦੇ ਕੱਟੀ ਆ ਗਈ। 15 ਕਿਲੋ ਬਾਈ ਕਹਿੰਦਾ 2 ਟਾਈਮ 4 ਟਾਈਮ ਆਪਾਂ ਚਵਾ ਦਾਂਗੇ। ਤੇ ਜਿਹੜਾ ਥਣ ਦਾ ਸਾਈਜ਼ ਆ ਯਾਰ ਉਹ ਬਾ ਕਮਾਲ ਲੱਗਿਆ। ਆਰਡਰ ਦਾ ਸਾਈਜ਼, ਥਣ ਦਾ ਸਾਈਜ਼, ਬਾਡੀ, ਕੱਦ ਬਿੱਡ, ਲੰਬਾਈ ਹਰੇਕ ਪੱਖ ਤੋਂ ਓਕੇ ਦੀ ਰਿਪੋਰਟ ਆ। ਲੈ ਚੱਲ ਬਾਈ ਅੰਦਰ ਨੂੰ। ਇਹਦਾ ਕਾਲੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਇਹਦਾ 1,45,000 ਰੁਪਏ।
1 ਲੱਖ ਤੇ 45।
ਹਾਂ, ਵਧੂਗੀ ਵੀਰੇ ਹਲੇ, ਮੈਲਾ ਚੱਲ ਕੇ ਦੁੱਧ 18 ਕਿਲੋ ਦਊਗੀ ਘੱਟੋ ਘੱਟ ਬਾਲਾਂ ਜੇ।
ਵਧੂ ਦੁੱਧ ਹੋਰ ਮੈਲੇ ਚੱਲੂ। ਠੀਕ ਹੈ ਗੱਲ।
ਹਾਂ
ਕੱਦ ਆ ਗਿਆ ਫੁੱਲ ਵੱਡਾ, ਕੱਦ ਚੋਂ ਛੋਟੀ ਨਹੀਂ ਹੈਗੀ ਕੋਈ ਵੀ ਝੋਟੀ ਜਿੰਨੀਆਂ ਤੁਹਾਨੂੰ ਦਿਖਾਊਂਗਾ। ਤੇ ਹੁਣ ਗੈਰੀ ਪਹਿਲਾਂ ਇੱਧਰਲੇ ਬੰਨੇ ਲਿਆ, ਇਹਦੇ ਆਰਡਰ ਤੇ ਮਾਰਦੇ ਹੋਈ ਕਾਲਾ ਸਾਈਡ ਨੂੰ ਮਾਰੀ ਇੱਥੋਂ ਆ ਬੂਰੀ ਦਾ ਆਰਡਰ ਚੈੱਕ ਕਰਾ ਦੇ।
ਲਓ ਜੀ, ਇਹ ਤਾਂ ਗੁਰੀ ਹਲੇ ਕੁਛ ਨਹੀਂ ਹੈਗਾ ਗੁਰੀ, ਅੱਧਾ ਹੈ ਤਾਂ ਹਲੇ, ਕੱਲ ਨਾਲੋਂ ਅੱਧਾ ਹੈ।
ਠੀਕ ਹੈ, ਤੋਰੀ ਬਾਈ ਖੋਲ ਕੇ, ਨਾਲ ਇਹਦੇ ਕੱਟੀ ਆ ਜੈਡ ਬਲੈਕ।
ਕੱਟੀ ਇਹਦੇ ਜੈਡ ਬਲੈਕ।
ਇਹ ਡਬਲ ਸ਼ੇਡ ਆਈਟਮ ਮਿਲੂਗੀ ਤੁਹਾਨੂੰ।
ਹਾਂ,
ਜਿਹੜਾ ਟੀਕਾ ਲਵਾ ਦੋਗੇ ਬੱਚਾ ਹੈ ਜੀ ਪਾ ਦੂਗੀ, ਨੀਲੀ ਦਾ ਲਵਾ ਦੋਗੇ ਨੀਲੀ ਦਾ ਪਾ ਦੂ, murrha ਦਾ ਲਵਾ ਦੋਗੇ murrha ਦਾ ਪਾ ਦੂ।
ਬੱਚਾ ਉਸੇ ਮਿਲੂਗੀ। ਹਾਂ ਹਾਂ,
ਦੰਦਾਂ 'ਚ ਕਿਵੇਂ ਕਾਲੇ?
6 ਦੰਦ ਹੈ ਹਜੇ, ਛਿੱਗੀ, ਸੂਆ ਦੂਜਾ ਹੈ।
ਛਿੱਗੀ। ਸੂਈ ਕਦੋਂ ਆ?
ਸੂਈ ਨੂੰ ਵੀਰੇ ਕੱਲ੍ਹ ਹੀ ਸੂਈ ਹੈ ਸਵੇਰੇ, ਬੋਲਾ ਬਾਲਾ ਖਾਲੀ ਹੈ, ਧਾਰੀ ਛੱਡੀਆਂ ਹੋਈਆਂ ਨੇ, ਉਹ ਚੀਜ਼ ਨਹੀਂ ਹੈਗਾ।
ਠੀਕ ਹੈ ਗੱਲ,
ਕੱਲ ਤਾਂ ਗੁਰੀ ਇਹ ਤੋਂ ਨਾ ਬਲੈਤਨ ਕੰਮ ਵਾਂਗੂ ਬੈਠੇ ਜਾਂਦਾ ਸੀ, ਤੁਰਿਆ ਨਹੀਂ ਜਾਂਦਾ ਸੀ।
ਤੁਰਿਆ ਨਹੀਂ ਜਾਂਦਾ। ਕੱਦ ਇਹਦਾ ਵੀ ਵੱਡਾ ਆ ਗਿਆ ਹਨਾ, ਕੱਦ ਇਹਦਾ ਵੀ ਨਹੀਂ ਛੋਟਾ ਹੈਗਾ।
ਹਾਂ ਹਾਂ,
ਘੁਮਾ ਦੇ ਬਈ ਇਹਨੂੰ, ਇੱਥੋਂ ਲੰਬਾਈ ਦਿਖਾ ਦੀ ਗੈਰੀ, ਜਦੋਂ ਉਰਲੇ ਬੰਨਿਓ ਗੇੜਾ ਦੇਊਗੀ ਉਦੋਂ ਦਿਖਾ ਦੀ ਲੰਬਾਈ। ਲੰਬੀ ਫੁੱਲਾ ਤੇ ਸਿੰਗੇ ਦਾ ਕੁੰਡਾ ਗੋਲ ਸਿੰਗ ਚ ਆ ਗਈ, ਕਿਉਂਕਿ ਬੂਰੀ ਜੇ ਤੁਹਾਨੂੰ ਮਿਲੂ ਤਾਂ ਜ਼ਿਆਦਾ ਬੂਰੀਆਂ ਖੁੱਲੇ ਸਿੰਗ ਚ ਮਿਲਦੀਆਂ, ਬੰਦ ਸਿੰਗ ਚ ਘੱਟ ਮਿਲਦੀਆਂ, ਪਰ ਇਹਦੇ ਚ ਸਾਰੀਆਂ ਕੁਆਲਟੀਆਂ ਆ ਗਈਆਂ।
ਖੁੱਲੇ ਸਿੰਘ ਚ ਮਿਲਦੇ ਨੇ। ਹਾਂ, ਬਾਕੀ ਗੁਰੀ ਐਡਾ ਥੱਲੋਂ ਇੰਨਾ ਮਤਲਬ ਕਿ ਨਹੀਂ ਜੁਗਾੜ ਮਿਲਦਾ ਹੈਗਾ, ਬੋਰੇ ਵਾਲਾ ਕੰਮ ਹੈ।
ਬੋਰੇ ਵਾਲਾ ਕੰਮ ਦੀ 70 ਕਿਲੋ ਜੀਰੀ ਪੈਂਦੀ ਹੈ ਜਿਹੜੇ ਬੋਰੇ ਚ।
ਹਾਂ ਹਾਂ,
ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਸੱਜਣੋਂ ਪੂਰੀ ਦੂਰੀ ਤੇ ਆ। ਕੁਆਲਟੀਆਂ ਝੋਟੀ ਚ ਸਾਰੀਆਂ ਆ ਗਈਆਂ ਜਿੰਨੀਆਂ ਕਿ ਚਾਹੀਦੀਆਂ ਨੇ। ਬਾਕੀ ਕਮੈਂਟ ਕਰਕੇ ਤੁਸੀਂ ਨੇ ਦੱਸਣਾ ਹੁੰਦਾ, ਤੇ ਜਿਹੜੇ ਸੱਜਣ ਨੇ ਲੈਣੀ ਹੁੰਦੀ ਹੈ ਉਹਨੇ ਚੀਜ਼ ਘੇਰਾ ਹੋਰ ਦਵਾ ਦੇ, ਜਿਹੜਾ ਉਹਨੇ ਲੈਣੀ ਹੁੰਦੀ ਆ ਆਪਦੀ ਸਮਝ ਨਾਲ ਵੀ ਆਪਣੇ ਘਰੇ ਕਿੰਨਾ ਕੁ ਦੁੱਧ ਪਾ ਦੂ। ਦੁੱਧ ਕਿੰਨਾ ਕੁ ਪਾ ਸਕਦੀ ਹੈ ਕਾਲੇ?
ਦੁੱਧ ਯਾਰ ਮੈਂ ਜ਼ਿਆਦਾ ਨਹੀਂ ਕਹਿੰਦਾ ਗੁਰੀ, 17 ਕਿਲੋ 18 ਕਿਲੋ 17 ਕਿਲੋ ਪਾ ਦੂਗੀ ਝੋਟੀ ਨਾ, ਪਾ ਦੂਗੀ ਪਾ ਦੂਗੀ ਪਾ ਦੂਗੀ।
ਇੰਨਾ ਤਾਂ ਬੂਰੀ ਨੂੰ ਬਾਹਲਾ 17 18 ਨਾਲ ਤਾਂ ਇਹ ਗ੍ਰੇਡਡ ਤੇ ਮੇਲਾ ਜਿੱਤ ਲੂਗੀ, ਕਿਉਂਕਿ ਮੇਲੇ ਤੇ 22 ਤੋਂ ਟੱਪੀ ਨਹੀਂ ਝੋਟੀ ਐਤਕੀ ਕੋਈ।
ਜਿਵੇਂ ਝੋਟੀ, ਮੇਰੀ ਗੱਲ ਸੁਣੋ, ਤੇਰੀ ਗੱਲ ਮੰਨਦਾ, ਕੱਲ ਜਿਵੇਂ ਬੋਲਾ ਕੱਢੇ ਝੋਟੀ ਨੇ ਨਾ, ਪਾਊਗੀ।
ਹਾਂਜੀ ਹਾਂਜੀ, ਕਿੰਨਾ ਬੋਲਾ ਹੋਊਗਾ ਹੁਣ ਤੇਰਾ ਆਈਡੀਆ?
ਤੈਨੂੰ ਕਿਵੇਂ ਲੱਗਦਾ ਵੀ ਹੁਣ ਖਾਲੀ ਹੈ ਜਾਂ ਕਿਵੇਂ ਬੋਲਾ ਹੈਗਾ?
ਤਾਂ ਮੈਨੂੰ ਲੱਗਦਾ ਵੀ ਥੋੜਾ ਜਿਹਾ ਹੈਗਾ।
ਹਾਂ, ਪਤਾ ਕਿ 12-13 ਕਿਲੋ ਜਮੀ ਖਾਲੀ ਵਾਂਗੂ ਕਰਤਾ ਝੋਟੀ ਨੇ।
ਠੀਕ ਹੈ ਜੀ।
ਹਾਂ,
ਹਾਂ, ਇਹ ਇੱਥੋਂ ਐਂ ਘੁਮਾ ਕੇ ਲੈ ਜਾ ਅੰਦਰ ਨੂੰ। 10 ਕਿਲੋ ਬੋਲੀ ਹੋਊਗੀ ਹੁਣ,
12 ਤੋਂ ਉੱਪਰ ਹੋਣੀ, ਸਟਾਰਟਿੰਗ ਤੇ ਚੱਲੀ ਹੈ। ਕੱਲ ਐ ਨਾਲ ਵੀ ਆਪਾਂ ਨੇ 18 ਕਿਲੋ ਦੇਣਾ ਚਾਹੀਦਾ।
12 ਦੇ ਹਿਸਾਬ ਨਾਲ ਇਹਨੂੰ 18 ਕਿਲੋ ਦੇਣਾ ਚਾਹੀਦਾ ਜੇ ਤੂੰ 12 ਕਿਲੋ ਬੋਲੀ ਦੱਸਦਾ।
ਹਾਂ, ਮੈਂ ਇਹੀ ਗੱਲ ਮੈਂ ਵੀ ਸਾਫ਼ ਹੈ ਜਾਨਵਰ, ਉਹ ਚੀਜ਼ ਨਹੀਂ ਹੈਗੀ।
ਠੀਕ ਹੈ। ਤੇ ਸੁਭਾਅ ਦੀ ਆ ਗਈ ਠੰਡੀ ਜਮਾ, ਕੱਦ ਕਾਠ ਵੀ ਚੰਗਾ, ਲੰਬਾਈ ਵੀ ਚੰਗੀ ਆ, ਥਣ ਦਾ ਸਾਈਜ਼ ਵੀ ਚੰਗਾ।
ਠੰਡੀ ਬਾਹਲੀ ਠੰਡੀ ਹੈ, ਬਾਕੀ ਚਵਾ ਬੜਾ ਵਧੀਆ।
ਸਾਈਡ ਨੂੰ ਹੋ ਜਾ, ਸਾਈਡ ਨੂੰ ਦਿਖਾ ਦੇਣ ਦੇ ਮੁੰਡੇ ਨੂੰ ਸਮਾਰ ਕੇ, ਤੇ ਇੱਥੋਂ ਦਿਖਾ ਦਿੰਦੇ ਜੀ ਸਮਾਰ ਕੇ, ਅਗਲੇ ਬੰਨੇ ਦਿਖਾ ਦੇ ਗਾੜੀ ਪਿਛਾੜੀ।
ਥੋੜਾ ਜਿਹਾ ਪਲਾ ਤਾਂ ਹੈਗੀ ਮਾੜੀ ਮੋਟੀ।
ਠੀਕ ਹੈ ਗੱਲ।
ਹਾਂ, ਚਾਰੇ ਠੰਡੀਆਂ ਨੇ, ਆਪਾਂ live 'ਚ ਬੱਚੇ ਵੀ ਨਹੀਂ ਲਾਏ, ਦੇਖ ਥੱਲੇ ਐਂ ਧਾਰਾਂ ਮਾਰ ਲੀਆਂ।
ਤੇ ਸੁਭਾਅ ਦੀਆਂ ਝੋਟੀਆਂ ਚਾਰ ਹੀ ਠੰਡੀਆਂ ਨੇ। ਠੀਕ ਹੈ ਗੱਲ। ਤੇ ਹੁਣ ਮਾਰਦੇ ਉਹ ਕੱਟੇ ਤੇ, ਉਹ ਵੀ ਡੀਕੀ ਜਾਂਦਾ ਕਦੋਂ ਦਾ, ਕਹਿੰਦਾ ਮੇਰੀ ਵਾਰੀ ਕਦੋਂ ਆਊਗੀ।
ਹਾਂ,
ਇਹਦੀ ਉਮਰ ਕਿੰਨੀ ਕਾ ਬਾਈ?
ਇਹਦੇ 10 ਮਹੀਨਿਆਂ ਦਾ ਕੱਟਾ ਹਲੇ, 10 ਮਹੀਨਿਆਂ ਦਾ।
10 ਮਹੀਨਿਆਂ ਦਾ। ਵੱਡਾ ਬਹੁਤ ਆ 10 ਮਹੀਨਿਆਂ ਦੇ ਹਿਸਾਬ ਨਾਲ।
ਹਾਂ, ਇਹ ਗੁਰੀ ਜਿਹੜੀ ਮੱਝ ਦਾ ਕੱਟਾ ਹੈ ਨਾ, ਮੈਂ ਕਹਿੰਦਾ ਵੀ ਛੇਤੀ ਛੇਤੀ ਆਪਾਂ ਜਿਹੜੀ ਤੋਕੜ ਝੋਟੀ ਦਿਖਾਈ ਦੀ ਪਿਛਲੀ ਵੀਡੀਓ 'ਚ, ਓਡੀ ਝੋਟੀ ਹੈ।
ਹਾਂਜੀ ਹਾਂਜੀ, ਠੀਕ ਹੈ ਗੱਲ।
ਹਾਂ
ਇੱਥੋਂ ਗਹਿਰੀ ਲੰਬਾਈ ਦਿਖਾ ਦੀ ਇਹਦੀ ਓਏ। ਸੁਭਾਅ ਦਾ ਠੰਡਾ, ਵੱਡਾ ਬੁੱਢਾ ਬਹੁਤ ਐ ਲੱਗੂਗਾ ਤੁਹਾਨੂੰ ਜਿਵੇਂ ਤਕਰੀਬਨ 1.5 ਪੌਣੇ 2 ਸਾਲ ਦੇ ਏੜ ਗੇੜ ਹੋਵੇ।
ਹਾਂ, 1.5 ਸਾਲ ਦਾ ਕੱਟਾ ਹੋਵੇ। ਹਾਂ ਹਾਂ,
ਡਬਲ ਆ ਗਿਆ ਪੂਰਾ, ਤੋੜ ਦਿਆ ਇਹਨੂੰ, ਦਬਾ ਦੇ ਗੇੜਾ। ਬਾਡੀ ਦਾ ਵੀ ਸੋਹਣਾ ਆ ਗਿਆ, ਉੱਤੋਂ ਚੌੜੇ ਢਾਂਚੇ ਚ ਆ ਗਿਆ ਪੂਰੇ।
ਮਹਾ ਮੱਝ ਇਹਦੀ ਮਾਂ ਬਾਹਲੀ ਉੱਚੀ ਲੰਬੀ ਹੈ, 18-19 ਕਿਲੋ ਦੁੱਧ ਦਿੰਦੀ ਹੈ ਮੱਝ।
ਠੀਕ ਹੈ ਗੱਲ।
ਹਾਂ, ਜਿਹੜੀ ਦਾ ਬੱਚਾ ਇਹ।
ਲੈ ਚੱਲ ਲੈ ਚੱਲ, ਹੱਥ ਨਾ ਲਾ ਇਹਦੇ ਨੂੰ, ਐ ਵੀ ਮੈਨੂੰ ਪਲੋਸਦੇ ਨੇ, ਖੜ ਜਾਣਾ ਉੱਥੇ ਫਿਰ, ਤੁਰਦਾ ਨਹੀਂ ਨਾ।
ਹਾਂ, ਬਾਲਾ ਉਹ ਹੈ।
ਚੱਲ ਕੋਈ ਗੱਲ ਨਹੀਂ, ਇੱਥੇ ਦਿਖਾ ਦੇ ਗਹਿਰੀ, ਇੱਥੇ ਦਿਖਾ ਦੇ ਓਏ, ਖੜੇ ਨੂੰ ਦਿਖਾ ਦੇ ਇੱਥੇ। ਲੰਬਾਈ ਵੀ ਫੁੱਲ ਆ, ਕੱਦ ਕਾਠ ਵੀ ਚੰਗਾ ਤੇ ਉੱਤੋਂ ਚੜਾਈ ਵੀ ਚੰਗੀ ਆ।
ਹਾਂ, ਹੋ ਬੈਗੀ ਮੈਂ ਤਾਂ ਮਾੜੇ ਮਾਰੇ।
ਕੋਈ ਨਹੀਂ ਬਾਈ ਜਾਣਦੇ। ਟੈਸਟੀਕਲਾਂ ਦਾ ਕਿਵੇਂ ਲੱਗਦਾ, ਟੇਢਾ ਜਿਹਾ ਹੋ ਗਿਆ ਹੈ?
ਠੀਕ ਹੈ, ਬਸ ਠੰਡਾ ਹੈ ਨਾ, ਠੰਡਾ ਹੈ ਥੋੜਾ ਜਿਹਾ।
ਉਦਾਂ ਸਹੀ ਆ।
ਹਾਂ
ਆ ਮੈਨੂੰ ਨਿੱਕੀ ਲੱਗਦਾ ਥੱਲੇ ਮਾੜਾ ਜਿਹਾ।
ਗੁਰੀ, ਇੱਕ ਤਾਂ ਇਹ ਨਮਾਤਾ, ਮੋਟਰ ਚਲਾ ਕੇ ਨਮਾਤਾ, ਠੰਡ ਹੈ ਬਾਕੀ ਥੋੜੀ ਜੀ।
ਠੀਕ ਹੈ ਠੀਕ ਹੈ।
ਲੈ ਅੱਗੇ।
ਇਹਦੇ ਪੈਸੇ ਕਿੰਨੇ ਦਾ ਲੈਂਗਾ ਵਾਲੇ?
ਇਹਦਾ ਆਪਾਂ ਗੁਰੀ 35,000 ਰੁਪਏ ਲੈਣਾ। ਇਹ ਜੋ ਕੋਈ ਐ ਸਮਝ ਲੈ ਵੀ ਮਿੱਤਰ ਪਿਆਰਾ ਕਮਾਈ ਨਹੀਂ ਹੈਗੀ, ਵੀ ਕਹਿ ਵੀ ਚੱਲ ਵਿੱਚ ਵੀਡੀਓ ਦਾ ਆਪਾਂ ਤੋਹਫਾ ਪਾਤਾ।
ਇਹਦਾ ਲੈਣਾ? ਠੀਕ ਹੈ ਜੀ, ਠੀਕ ਆ। ਇਹ ਦੇਣਾ ਬਾਈ ਕਹਿੰਦਾ 35 ਦਾ।
ਹਾਂ,
ਬਾਕੀ ਸਾਰੀਆਂ ਝੋਟੀਆਂ ਦੇ ਮੁੱਲ ਸੱਜਣੋਂ ਤੁਹਾਨੂੰ ਮੈਂ ਕਰਾਤੇ। ਨੰਬਰ ਬੋਲ ਦੀ ਬਾਈ।
95920 99493।
ਹਾਂਜੀ, 9592099493 ਨੰਬਰ ਹੈ ਬਾਈ ਦਾ। ਤੇ ਬਾਕੀ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਬਾਈ ਤੋਂ ਜਾਨਵਰ ਲੈ ਜਿਓ।
ਚੋਕੇ ਲੈ ਜੀ।
ਧੰਨਵਾਦ ਜੀ।
live ਕੋਈ ਸੱਜਣ ਕਹਿੰਦਾ ਹੋਇਆ live ਵੀ ਚਵਾ ਦਾਂਗੇ ਆਪਾਂ, ਜਿਵੇਂ live ਚਵਾ ਦਾਂਗੇ, ਜਿਵੇਂ ਵੀਡੀਓ ਕਾਲ ਤੇ, ਜਿਵੇਂ ਸੱਜਣ ਦੀ ਮਰਜ਼ੀ ਹੋਈ ਆਪਣਾ ਕੰਟੈਕਟ ਕਰ ਲਓ।
ਲੈ ਵੀ ਜਵਾਨ ਵੀਡੀਓ ਕਾਲ ਤੇ। ਠੀਕ ਹੈ ਗੱਲ। ਬਾਈ ਕਹਿੰਦਾ ਤਸੱਲੀ ਕਰਾ ਦਾਂਗੇ, ਕਹਿਣ ਦਾ ਭਾਵ ਹਰੇਕ ਪੱਖ ਤੋਂ।
ਹਾਂ।
ਤੇ ਬਾਕੀ ਨੰਬਰ ਬਾਈ ਦਾ ਮਿਲਾ ਲਿਓ, ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਬਾਈ ਤੋਂ ਲੈ ਜਿਓ। ਧੰਨਵਾਦ ਜੀ।